ਸਾਡੇ ਤੇ ਬਹੁਤ ਵੱਡੀ ਕਿਰਪਾ ਹੋ ਰਹੀ ਹੈ ਬਾਬਾ ਜੀ ਦੀ ਕਿ ਸਾਡੇ ਨੌ ਪਿੰਡਾਂ ਦੇ ਵਿੱਚ ਬਾਬੇ ਨੇ ਜਿਹੜਾ ਗੰਦਾ ਪਾਣੀ ਬੁੱਢੇ ਨਾਲੇ 'ਚ ਜਾਂਦਾ ਸੀਗਾ, ਬੁੱਢੇ ਨਾਲੇ ਦੇ ਵਿੱਚ ਉਹਨੂੰ ਬਾਬੇ ਨੇ ਤਿੰਨ ਖੂਹ ਬਣਾ ਕੇ ਨਾਲ ਪੂਰੇ ਟਰੀਟਮੈਂਟ ਪਲਾਂਟ ਬਣਾ ਕੇ ਜਿਹੜਾ ਪਾਣੀ ਖੇਤਾਂ ਨੂੰ ਦੇ ਦਿੱਤਾ ਲੋਕਾਂ ਦੇ। ਇੱਕ ਤੇ ਖੇਤਾਂ 'ਚ ਪਾਣੀ ਫ੍ਰੀ ਮਿਲੂਗਾ, ਇੱਕ ਪਿੰਡਾਂ ਦੀ ਸਫਾਈ ਹੋ ਗਈ। ਔਰ ਇਹ ਜਿਹੜਾ ਬੁੱਢੇ ਦਰਿਆ ਦਾ ਪਾਣੀ ਕਿੰਨੀ ਜਗ੍ਹਾ ਕਿੰਨੇ ਪਿੰਡਾਂ 'ਚ ਜਾ ਕੇ ਬਿਮਾਰੀ ਫੈਲਾਉਂਦਾ ਸੀ ਤੇ ਉਹ ਪਾਣੀ ਨੂੰ ਖਤਮ ਕੀਤਾ। ਪਹਿਲਾਂ ਲੱਗਦਾ ਸੀ ਕਿ ਬੁੱਢਾ ਦਰਿਆ ਸਾਫ਼ ਨਹੀਂ ਹੋ ਸਕਦਾ, ਪਰ ਬਾਬਾ ਜੀ ਦੀ ਕਿਰਪਾ ਨਾਲ ਸਾਫ਼ ਦਿਖ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦਾ ਜਿਹੜਾ ਬੁੱਢਾ ਨਾਲਾ ਉਹ ਬੁੱਢਾ ਦਰਿਆ ਬਣਨ ਜਾ ਰਿਹਾ। ਸੋ ਜਿਵੇਂ ਪਹਿਲਾਂ ਲੋਕ ਬੁੱਢਾ ਦਰਿਆ ਦੇ ਵਿੱਚ ਨਹਾਉਂਦੇ ਸੀ ਤੇ ਬਾਬਾ ਜੀ ਦੀ ਕਿਰਪਾ ਸਦਕਾ ਬਹੁਤ ਜਲਦੀ ਲੋਕ ਇਸ ਬੁੱਢੇ ਦਰਿਆ 'ਚ ਜੋ ਆ ਕੇ ਨਹਾਉਣਗੇ, ਸੋ ਇੰਜੋਏ ਕਰਨਗੇ, ਜਿਵੇਂ ਸਵੀਮਿੰਗ ਪੂਲਾਂ 'ਚ ਜਾ ਕੇ ਨਹਾਉਂਦੇ ਆ। ਤੇ ਬਾਬਾ ਜੀ ਇਸ ਕਿਰਪਾ ਨਾਲ ਲੱਗੇ ਹੋਏ ਆ ਕਿ ਨਾ ਤੇ ਬਿਮਾਰੀ ਫੈਲੇ ਤੇ ਪਾਣੀ ਵੀ ਸਾਫ਼ ਹੋਵੇ, ਪੀਣ ਯੋਗ ਪਾਣੀ, ਨਹਾਉਣ ਯੋਗ ਪਾਣੀ ਬਾਬਾ ਜੀ ਕਿਰਪਾ ਸਦਕਾ ਬਣ ਰਿਹਾ। ਸੋ ਮੈਂ ਬਾਬਾ ਜੀ ਦਾ, ਮੇਰੇ ਹਲਕੇ ਦੇ ਵਿੱਚ ਬਾਬਾ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਤੇ ਮੈਂ ਹਲਕਾ ਸਾਹਨੇਵਾਲ ਦੇ ਜਿਹੜੇ ਪਿੰਡਾਂ ਦੇ ਮੇਰੇ ਪਿੰਡ ਲੱਗਦੇ ਜਿਹੜੇ ਬੁੱਢਾ ਦਰਿਆ ਦੇ ਨਾਲ, ਉਹਨਾਂ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਨੇ ਬਹੁਤ ਵੱਡੀ ਕਿਰਪਾ ਸਦਕਾ ਇਹ ਮਿਹਨਤ ਕੀਤੀ ਹੈ। ਆਪ ਪੋਕਲੈਨ ਮਸ਼ੀਨ ਚਲਾ ਰਹੇ ਆ, ਆਪ ਇੱਟਾਂ ਲਾ ਰਹੇ ਆ, ਆਪ ਹਥੌੜੀ ਨਾਲ ਸਾਰੀ ਸੇਵਾ ਕਰ ਰਹੇ, ਕਹੀ ਨਾਲ ਸੇਵਾ ਕਰ ਰਹੇ ਆ। ਸੋ ਇਹਨਾਂ ਦੀ ਸੇਵਾ ਵਿਅਰਥ ਨਾ ਜਾਣ ਦਿਓ। ਇਹਨਾਂ ਦੀ ਸਦਾ ਕਿਰਪਾ ਸਦਕਾ ਆਪਾਂ ਇਹਨਾਂ ਨੂੰ ਸਾਫ਼ ਰੱਖਣਾ, ਕਿਉਂਕਿ ਮਾਡਲ ਪਹਿਲਾ ਮਾਡਲ ਸੀਚੇਵਾਲ ਦੇ ਵਿੱਚ ਬਾਬਾ ਜੀ ਦਾ ਸੀਗਾ, ਦੂਜਾ ਮਾਡਲ ਸਾਹਨੇਵਾਲ ਦੇ ਵਿੱਚ ਤਿਆਰ ਕੀਤਾ। ਤੇ ਜਿਵੇਂ ਸੰਤ ਸੀਚੇਵਾਲ ਜੀ ਨੇ ਸੀਚੇਵਾਲ ਦੇ ਵਿੱਚ ਪੂਰਾ ਪੰਜਾਬ ਨਹੀਂ ਕਾਫੀ ਦੁਨੀਆ ਤੋਂ ਲੋਕ ਆਉਂਦੇ ਦੇਖਣ, ਪੂਰੀ ਦੁਨੀਆ ਤੋਂ ਬਾਬਾ ਜੀ ਦੇ ਉੱਥੇ, ਤੇ ਸਾਡੇ ਸਾਹਨੇਵਾਲ 'ਚ ਵੀ ਕਿਰਪਾ ਹੋਈ ਹੈ ਤੇ ਇਹਨੂੰ ਆਪਾਂ ਜੇ ਸੰਭਾਲ ਕੇ ਰੱਖਾਂਗੇ ਤੇ ਬਾਬਾ ਜੀ ਇਸੇ ਤਰ੍ਹਾਂ ਕਿਰਪਾ ਜਿਹੜੀ ਹੈ ਸਾਹਨੇਵਾਲ ਤੇ ਬਣਾਈ ਰੱਖਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸੰਤ ਜੀ ਦਾ ਦਿਲੋਂ ਧੰਨਵਾਦ ਕਰਦੇ ਹੋਏ ਸਦਾ ਹੀ ਇਹਨਾਂ ਦਾ ਧੰਨਵਾਦ ਤਾਂ ਹੀ ਹੋਊਗਾ ਜੇ ਅਸੀਂ ਇਹਨਾਂ ਦੀ ਕੀਤੀ ਹੋਈ ਮਿਹਨਤ ਨੂੰ ਵਿਅਰਥ ਨਾ ਜਾਣ ਦੇਵਾਂਗੇ, ਇਹਨੂੰ ਸੰਭਾਲ ਕੇ ਰੱਖਾਂਗੇ। ਸੋ ਸਾਹਨੇਵਾਲ ਦੇ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬਾਬਾ ਜੀ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਕਿ ਬਹੁਤ ਵੱਡੀ ਕਿਰਪਾ ਹਲਕਾ ਸਾਹਨੇਵਾਲ ਤੇ ਕੀਤੀ।